ਹਾਂਜੀ ਬਾਬਾ, ਸਤਿ ਸ਼੍ਰੀ ਅਕਾਲ। ਨਵੇਂ ਬਲੌਗ 'ਚ ਬਹੁਤ ਬਹੁਤ ਸਵਾਗਤ ਹੈ। ਵੀਡੀਓ ਨੂੰ share, like, comment, subscribe channel ਨੂੰ ਕਰ ਲਓ ਨਵੇਂ ਨਵੇਂ ਟਰੈਕਟਰਾਂ ਦੀ ਵੀਡੀਓ ਦੇਖਣ ਲਈ। ਅੱਜ ਆਪਾਂ ਟਰੈਕਟਰਾਂ 'ਤੇ ਪਾਉਣ ਲੱਗੇ ਹਾਂ ਨਵੇਂ ਟਾਇਰ। ਇੱਕ ਸਵਰਾਜ ਸੱਤ ਸੌ ਚੁਤਾਲੀ ਦੇ ਪਾਉਣ ਲੱਗੇ ਹਾਂ ਜੀ, ਇੱਕ ਪ੍ਰੀਤ ਟਰੈਕਟਰ ਦੇ। ਬਰਨਾਲੇ ਤੋਂ ਟਾਇਰਾਂ ਦੀ ਗੱਡੀ ਭਰ ਕੇ ਆ ਗਈ ਆਪਣੀ। ਮਿਲਦੇ ਹਾਂ ਆਪਾਂ ਟਾਇਰਾਂ ਵਾਲੇ ਕੋਲ ਜਾ ਕੇ। ਸੱਤ ਸੌ ਚੁਤਾਲੀ ਸਵਰਾਜ ਸੱਤ ਸੌ ਚੁਤਾਲੀ ਆਪਾਂ ਛੱਡਿਆ ਉਹਦੇ ਕੋਲ, ਟਾਇਰਾਂ ਵਾਲੇ ਕੋਲ। ਹੁਣ ਲੈ ਕੇ ਜਾਣਾ ਪ੍ਰੀਤ, ਇਹਦੇ ਵੀ ਮਗਰਲੇ ਟਾਇਰ ਘਸੇ ਹੋਏ ਆ, ਇਹਦੇ ਹੀ ਪਵਾ ਦਈਏ। ਚੱਲੇ ਬਾਈ ਟਾਇਰਾਂ ਵਾਲੇ ਕੋਲ ਇਹ ਵੀ ਟਰੈਕਟਰ ਛੱਡਣ। ਆ ਆਏ ਵੇ ਆ ਬਾਈ ਆਪਣੇ ਟਾਇਰ ਗੱਡੀ 'ਚ। ਲਾ ਦੇ ਬਾਈ ਦੋਹੇ ਟਾਇਰ ਬਦਲਨੇ ਨੂੰ। ਇਹਦੇ ਵੀ ਟਾਇਰਾਂ ਕਰਕੇ ਗਾਹਕ ਮੁੜੀ ਜਾਂਦੇ ਤੇ ਉਹਦੇ ਵੀ ਟਾਇਰਾਂ ਕਰਕੇ।
ਪਾਲਿਸ਼ ਪੁਲਿਸ਼ ਲੱਗਿਆ ਹੀ ਨਹੀਂ।
ਨਹੀਂ ਆ ਲਿਆਂਦੇ ਬਾਈ ਬਰਨਾਲੇ ਤੇ ਟਾਇਰ ਆਪਾਂ ਨੇ। ਚੱਲ ਰਿਹਾ ਬਾਈ ਟਾਇਰ ਬਦਲਣੇ ਦਾ ਕੰਮ। ਇਹਦਾ ਵੀ ਇੱਕ ਪੱਟ ਹੋ ਗਿਆ ਤੇ ਇਹਦਾ ਵੀ ਇੱਕ ਪੱਟ ਹੋ ਗਿਆ। ਪੰਮੀ ਲਾ ਦੇ ਜ਼ੋਰ ਮਾੜਾ ਜਾ। ਇਹ ਵੀਡੀਓ ਬਹੁਤ ਭੇਜਦਾ ਬਾਈ ਆਪਣੇ ਸਹੁਰਿਆਂ ਨੂੰ ਵੀ ਕੰਮ ਆਉਂਦਾ ਕਿ ਨਹੀਂ। ਇਹ ਕੰਮ ਚੋਰ ਆ ਸਿਰੇ ਦਾ ਆ ਪੰਮੀ। ਉਹਦਾ ਤਾਂ ਚੱਲ ਹੋ ਗਿਆ ਵਿਆਹ, ਹੁਣ ਦੋ ਤਿੰਨ ਜਵਾਕ ਆ ਉਹਦੇ ਤਾਂ। ਆ ਜਿਹੜਾ ਪੰਮੀ ਆ ਪਿੱਛੇ ਵਾਲਾ, ਇਹਦੇ ਸਹੁਰਿਆਂ ਤੱਕ ਵੀਡੀਓ ਪਹੁੰਚਾਉਣੀ ਆ ਇਹ।
ਉਹ ਇੰਨਾ ਕਿੱਥੇ ਜ਼ੋਰ ਲਾਇਆ, ਟਾਇਰ ਭਰਿਆ।
ਦਾਰੇ ਰਿਮ ਦਾ ਰੰਗ ਖਰਾਬ ਹੁੰਦਾ ਬਾਈ।
ਬਸ ਹੋ ਗਿਆ।
ਉਹ ਦੇਖ, ਰਿਮ ਦਾ ਰੰਗ ਖਰਾਬ ਹੁੰਦਾ।
ਹੁਣ ਰਾਹ ਨਾਲ ਮਾੜਾ ਜਿਹਾ ਰਾਹ ਨੂੰ ਗਾਂ ਨਹੀਂ ਪਾ ਲਿਆ ਕਰ ਭਾਈ, ਉਹ ਰੰਗ ਖਰਾਬ ਹੋਣ ਤੇ। ਨਹੀਂ ਪਲਟਦਾ, ਚੱਕ ਲਾ ਇਹ।
ਤੇ ਇੱਥੇ ਤਾਂ ਜ਼ੋਰ ਨਹੀਂ ਲੱਗਦਾ, ਫਿਰ ਕਹਿੰਦਾ ਮੇਰਾ ਢਿੱਡ ਦੁਖਦਾ।
ਇਹ ਲਾ ਹੁਣ ਥੱਲੇ ਪੰਮੀ, ਖਿੱਚ ਲੈ ਬਗਲ।
ਆ ਦੇਖ ਯਾਰ, ਰੰਗ ਖਰਾਬ ਹੁੰਦਾ ਵੀਰੇ, ਇਹਨੂੰ ਮਾੜਾ ਜਿਹਾ ਤੂੰ ਆਪ ਕਢਾ ਲਈ।
ਕੱਪੜਾ ਦਾਰੇ ਆਇਆ, ਟਾਇਰ ਲਾ ਦੀ।
ਪਾ ਲਿਆ ਕਰ ਤੂੰ ਦੇ ਵਿੱਚ ਨੂੰ। ਹਟ ਜਾ। ਚੱਲ ਪੰਮੀ ਚੜ ਪਰ।
ਖਿੱਚ ਲੈ ਖਿੱਚ ਲੈ ਮੰਮੀ ਇੱਕਣੀ
ਮਰ ਦੇ ਲੈ।
ਥੱਲੇ ਨਾ ਜੀ, ਹੈਗਾ ਵੀ ਤੂੰ ਛੋਟਾ ਜਿਹਾ। ਇਹ ਲੈ ਵੀ ਪੰਮੀ ਨੂੰ ਚੜ ਗਿਆ ਗੁੱਸਾ। ਦਾਰੇ ਲਾਗ ਹੋ ਜਾ, ਇਹਨੇ ਸਾਲੇ ਨੇ ਜਾਣ ਕੇ ਸਿੱਟਣਾ ਟਾਇਰ ਆਪਣੇ ਪਰ। ਹਰਾਮੀ ਆ ਇਹ, ਜਿੰਨਾ ਛੋਟਾ ਜਿਹਾ ਉਨਾ ਸਾਲਾ ਹਰਾਮੀ ਆ। ਉਹ ਤਾਂ ਵਿੱਚੇ ਰਹਿਣ ਦੇ। ਹੈ ਬਾਈ ਸੀਏਟ ਦੇ ਸੱਤ ਸੌ ਚੁਤਾਲੀ।
ਨੀਲੇ ਨੂੰ
ਹਾਂਜੀ, ਸੋਲਾਂ ਵਾਲੇ ਇਹਨੂੰ ਪਾਉਣੇ ਆ ਜਿਹੜੇ ਇਹਦੇ ਅਪੋਲੋ ਦੇ ਆ। ਹਾਂ ਹਾਂ ਸੀਏਟ ਤੇ ਸਵਰਾਜ ਕੋਲ। ਪੰਮੀ ਮਾਰਦਾ ਬਾਈ ਜੋਰ ਅੱਡੀਆਂ ਚੱਕ ਚੱਕ ਕੇ, ਗੁੱਸੇ ਚ ਆ ਕੇ। ਕਹਿੰਦਾ ਮੇਰੇ ਜੇ ਸਹੁਰਿਆਂ ਕੋਲ ਵੀਡੀਓ ਚਲੇਗੀ ਫਿਰ ਔਖਾ ਹੋ ਜਾਊਗਾ ਕੰਮ, ਵੀ ਉਹਨਾਂ ਨੇ ਕੁੜੀ ਨਹੀਂ ਦੇਣੀ। ਸਾਈਡ ਹੋ ਜਾ ਬਾਈ। ਇਹ ਲੈ ਮਾਰਿਆ ਪੰਮੀ ਨੇ ਸੋਲਾਂ ਦਾ ਟਾਇਰ ਦਾ ਕੱਢਤਾ ਬਾਲਾ। ਵਾਹ ਜੀ ਵਾਹ। ਦਾਰੇ ਬਸ ਤੈਨੂੰ ਆਉਣ ਦੀ ਤਾਂ ਲੋੜ ਨਹੀਂ। ਪੰਮੀ ਨੂੰ ਗੁੱਸਾ ਚੜਿਆ ਪਿਆ ਬਾਈ ਪੂਰਾ। ਕਹਿੰਦਾ ਜੇ ਵੀਡੀਓ ਸਹੁਰਿਆਂ ਤੱਕ ਪਹੁੰਚ ਗਈ ਬਹੁਤ ਔਖਾ ਹੋ ਜਾਣਾ। ਕਹਿੰਦਾ ਮੈਂ ਅੱਜ ਕੰਮ ਕਰਕੇ ਹੀ ਦਿਖਾਉਣਾ।
ਉਹ ਚਾਹ ਚਾਹ ਭਗਾ ਕੇ ਮਾਰਦਾ ਇੱਕ ਹੱਥ ਨਾਲ।
ਇਹ ਤਾਂ ਇੱਕ ਇੱਕ ਟਾਇਰ ਹੱਥ ਨਾਲ ਦੇਖੀ ਤਾਂ ਸਹੀ ਤੂੰ। ਇਹ ਲੈ ਇਹ ਇਹ ਲੈ ਬਾਈ, ਚੱਕ ਦੇ ਪੰਮੀ, ਲਾ ਦੇ ਜ਼ੋਰ। ਇਹ ਲੈ ਬਾਈ, ਆ ਪੁਰਾਣੇ ਟਾਇਰ ਲੱਦਣੇ ਹੁਣ
ਬਾਅਦ ਚ ਲੱਦਦੇ ਆ, ਪਹਿਲਾਂ ਕੱਢ ਤਾਂ ਲੈਣ ਦੇ। ਆ ਜਾ, ਦੋ ਟਾਇਰ ਆ, ਬਾਅਦ ਚ ਲੱਦ ਦੂੰਗਾ ਕਿੱਥੇ ਤਿਆਰੀ।
ਜੀ। ਬਾਬੇ ਉਹ ਆ ਗਏ ਟਰੈਕਟਰਾਂ ਦੇ ਟਾਇਰ ਬਦਲ ਕੇ। ਹੁਣ ਨਾ ਕਿ ਉਹ ਵੀ ਟਰੈਕਟਰਾਂ ਦੇ ਟਾਇਰ ਮਾੜੇ ਆ। ਦੁਕਾਨ 'ਚ ਬੈਕ ਕਰਕੇ ਲਾ ਕੇ ਮੂਹਰਲੇ ਟਾਇਰ ਖੋਲ। ਇਹਦੇ ਵੀ ਲੱਗੇ ਚਾਰੇ ਨਵੇਂ ਆ। ਖੜੇ ਆ ਆਪਣੇ ਝੋਟੇ, ਬਾਕੀ ਘਰਾਂ ਖੜੇ ਆ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਟਰੈਕਟਰ ਖਰੀਦ ਵੇਚਣ ਵਾਲੀ ਵੀਡੀਓ ਨੂੰ ਦੇਖਣ ਲਈ। ਉਹ ਦੇਖੋ ਜੀ ਟਾਇਰ ਹੋਰ ਵੀ ਪਏ ਨਵੇਂ ਆਏ ਹੋਏ ਖਾਸੇ। ਇਹ ਵੀ ਜਿਹੜੇ ਟਰੈਕਟਰਾਂ ਦੇ ਘੱਟ ਆ ਉਹਨਾਂ 'ਚ ਪਾਣੇ ਆ। ਧੰਨਵਾਦ ਜੀ।